ਇਕਲੌਤੇ ਤੁਸੀਂ ਸਿੰਗਰ ਹੋਗੇ ਕਿ ਉਹ ਗਾਣਾ ਬੋਲਿਆ ਤੇ ਲਾਹੌਰ ਤੇ ਪੰਜਾਬ ਦੀ ਜੱਫੀ ਪੈ ਗਈ ਸੀ।
ਜੀ। ਹਾਂ
ਮਸਲਨ ਕਿ Shaukat Ali ਸਾਹਿਬ ਔਰ Kuldeep Manak ਸਾਹਿਬ, ਇੰਨੀ ਜੱਫੀ ਪਈ ਕਿ ਪੱਗ ਵੱਟ ਭਰਾ ਬਣ ਗਏ।
ਹਾਂ ਹਾਂਜੀ, ਪੱਗ ਵੱਟ ਭਰਾ ਬਣ ਗਏ।
ਉਹ ਹੈ ਕਿੱਥੇ ਹੋਇਆ ਮੇਲਾ, ਕਿੱਥੇ ਸੀ?
ਉਹ ਜੀ ਸਰੀ ਹੋਇਆ ਸੀ, ਸਰੀ ਗਦਰੀ ਬਾਬਿਆਂ ਦਾ ਮੇਲਾ ਸਾਹਿਬ ਥਿੰਦ ਜੀ ਕਰਾਉਂਦੇ ਨੇ।
ਅੱਛਾ, ਹੂੰ ਨਹੀਂ, ਜਿਹੜਾ ਉਹ ਜੱਫੀ ਜਿਹੜੀ ਪੱਗ ਵੱਟ ਭਰਾ ਬਣੇ Shaukat Ali ਸਾਹਿਬ ਔਰ ਮਾਣਕ ਸਾਹਿਬ।
ਉਹ ਉਹ ਤਾਂ ਸੀਗਾ, ਉਹ ਬਾਅਦ ਚ ਦੀ ਟੇਪ ਆਈ ਸੀ, ਸੀਗੇ ਉਹ ਮੱਖਣ ਜੋਗੇ ਦਾ ਗੀਤ ਸੀ, ਮਾਨਸਾ ਦਾ ਮੁੰਡਾ।
ਉਹ ਅੱਛਾ ਅੱਛਾ ਜੀ,
ਤੇ ਇੱਕ ਮੁਲਕ ਜੇ ਦੂਜੇ ਮੁਲਕ ਦੇ ਹੰਝੂ ਧੋਵੇਗਾ, ਦੀਵਾ ਬਲੂ ਲਾਹੌਰ ਤੇ ਚਾਨਣ ਦਿੱਲੀ ਹੋਵੇਗਾ, ਵਾਘੇ ਬਾਰਡਰ ਦੀ ਥਾਂ ਸਾਂਝੀ ਸੱਥ ਬਣਾ ਦੇਣੀ, ਪੰਜ ਦਰਿਆਵਾਂ ਨੇ ਮੁੜ ਕੇ ਫਿਰ ਪੱਗ ਵਟਾ ਲੈਣੀ, ਵਾਰਸ ਸ਼ਾਹ ਵੀ ਕਬਰਾਂ ਵਿੱਚੋਂ ਗੀਤ ਪਰੋਵੇਗਾ, ਦੀਵਾ ਬਲੂ ਲਾਹੌਰ ਤੇ ਚਾਨਣ ਦਿੱਲੀ ਹੋਵੇਗਾ।
ਹੂੰ, ਵਾਹ, ਕੀ ਬਾਤ।
ਮੈਂ ਗਾਈ ਜਾਂਦਾ ਸੀਗਾ ਤੇ ਇਹ ਮੈਨੂੰ ਨਹੀਂ ਸੀ ਪਤਾ ਇਹ ਕੋਈ ਅੱਜ ਕੱਲ੍ਹ ਤਾਂ ਗਾਉਣ ਵਾਲੇ ਲੜ ਲੁੜ ਕੇ ਪ੍ਰੀ ਪਹਿਲਾਂ ਨਹੀਂ ਕਰ ਲੈਂਦੇ, ਉਹ ਇਹ ਕੰਮ ਨਹੀਂ ਸੀ ਉਹ ਚੱਲਦਾ।
ਹਾਂਜੀ, ਅੱਛਾ ਅੱਛਾ
ਸਾਹਮਣੇ ਲੋਕ ਆ, ਮੇਰਾ ਵੀਹ ਹਜ਼ਾਰ ਦਾ ਇਕੱਠ ਤੇ ਮਾਣਕ ਸਾਹਿਬ ਇੱਧਰ ਸੀ ਬੈਠੇ ਤੇ Shaukat Ali ਸਾਹਿਬ, ਤੇ ਇਹ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਜਦੋਂ ਮੈਂ ਅੰਤਰਾ ਵਾਹ ਗਿਆ ਬਾਰਡਰ ਦੀ ਤਾਂ, ਤੇ ਮਾਣਕ ਸਾਹਿਬ ਪਿੱਛੋਂ ਆ ਕੇ ਮੈਨੂੰ ਕਹਿੰਦੇ ਰੋਕ ਪੁੱਤ ਰੋਕ, ਦੁਬਾਰੇ ਗਾ ਕੇ ਦੇ ਇਹਨੂੰ ਦੁਬਾਰੇ।
ਅੱਛਾ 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 ਅੱਛਾ, ਫਿਰ ਸਥਾਈ ਅੰਤਰਾ ਦੁਬਾਰਾ ਗਿਆ।
ਹਾਂ, ਮੈਂ ਗਾਣਾ ਫਿਰ ਸ਼ੁਰੂ ਕੀਤਾ, ਨਹੀਂ ਫਿਰ ਮੈਂ ਵਾਹ ਗਿਆ ਬਾਰਡਰ ਦੀ ਥਾਂ ਸਾਂਝੀ ਪੱਗ ਵਟਾ ਲੈਣੀ, ਤੇ ਉਹ Shaukat Ali ਸਾਹਿਬ ਵੀ ਆ ਗਏ, ਇਹਨਾਂ ਨੇ ਆਪਦੀਆਂ ਪੱਗਾਂ ਚੱਕ ਕੇ ਇੱਕ ਦੂਜੇ ਸਿਰ ਤੇ ਰੱਖਤੀਆਂ।
ਅੱਛਾ, ਵਾਹ ਜੀ ਵਾਹ,
ਤੇ ਉਹ ਪਤਾ ਨਹੀਂ ਮੈਨੂੰ ਨਹੀਂ ਪਤਾ ਲੱਗਿਆ ਵੀ ਗੱਲ ਕੀ ਬਣ ਗਈ ਹੈ।
ਗੱਲ ਕੀ ਬਣ ਗਈ।
ਲੋਕ ਸਾਰਾ ਜਿਹੜੇ ਬੈਠੇ ਸੀ ਮੇਲੇ ਉਹ ਵੀ ਉੱਠ ਕੇ ਤੇ ਮਤਲਬ ਤਾੜੀ ਮਾਰਨ ਲੱਗੇ ਖੜ੍ਹ ਕੇ, ਇਹਦੀ ਇਹ ਗੱਲ ਨੂੰ ਉਹਨਾਂ ਨੇ ਪ੍ਰਵਾਨ ਕੀਤਾ ਤੇ ਮੇਰੇ ਨਾਲ ਵੀ ਉਹ ਯਾਦ ਜੁੜ ਗਈ।
ਹਾਂ।